ਪੰਜਾਬ ਦੇ ਵਿੱਚ ਲਗਾਤਾਰ ਧਮਾਕਿਆਂ ਦੀਆਂ ਕਈ ਥਾਈਂ ਖਬਰਾਂ ਆਈਆਂ, ਜਿੱਥੇ ਕਿ ਕਈ ਵਾਰ ਥਾਣੇ ਤੇ ਥਾਣੇ ਤੋਂ ਕੁਝ ਦੂਰੀ ਤੇ ਅਜਿਹੇ ਹਮਲੇ ਬੀਤੇ ਦਿਨਾਂ ਦੇ ਵਿੱਚ ਹੁੰਦੇ ਦਿਖਾਈ ਦਿੱਤੇ। ਤੇ ਉੱਥੇ ਹੀ ਉਦੋਂ ਵੱਡੀ ਖਬਰ ਆਉਂਦੀ ਹੈ ਜਦੋਂ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੋ ਜਾਂਦਾ ਹੈ। ਧਮਾਕੇ ਦੇ ਵਿੱਚ ਗੱਡੀ ਦੇ ਸ਼ੀਸ਼ੇ, ਦਰਵਾਜ਼ਾ ਤੱਕ ਟੁੱਟ ਜਾਂਦੇ ਨੇ। ਤਾਂ ਉੱਥੇ ਹੀ ਮਨੋਰੰਜਨ ਕਾਲੀਆ ਦੇ ਘਰ ਤੇ ਹਮਲੇ ਦੇ ਵਿੱਚ ਪੁਲਿਸ ਦੇ ਬਿਆਨ ਵੀ ਸਾਹਮਣੇ ਆ ਚੁੱਕੇ ਨੇ। ਦੱਸ ਦਈਏ ਕਿ ਜਲੰਧਰ ਦੀ ਪੁਲਿਸ ਕਮਿਸ਼ਨਰ ਮੌਕੇ ਤੇ ਪਹੁੰਚਦੇ ਨੇ, ਫੋਰੈਂਸਿਕ ਟੀਮ ਘਟਨਾ ਸਥਾਨ ਦੀ ਜਾਂਚ ਕਰਦੇ ਨੇ, ਸੀਸੀਟੀਵੀ ਫੁਟੇਜ ਖੰਗਾਲੀ ਜਾਂਦੀ ਹੈ ਤੇ ਉੱਥੇ ਹੀ ਹਮਲਾਵਰਾਂ ਦੇ ਰੂਟ ਦੀ ਜਾਂਚ ਚੱਲ ਰਹੀ ਹੈ। ਤਾਂ ਸਵੇਰੇ ਤੜਕਸਾਰ ਹੀ ਇਹ ਖਬਰ ਆਉਂਦੀ ਹੈ ਕਿ ਸਾਬਕਾ ਮੰਤਰੀ, ਭਾਜਪਾ ਦੇ ਸਾਬਕਾ ਕੈਬਨਿਟ ਮੰਤਰੀ, ਮਸ਼ਹੂਰ ਨੇਤਾ ਜਲੰਧਰ ਦੇ ਮਨੋਰੰਜਨ ਕਾਲੀਆ ਦੇ ਘਰ ਤੇ ਇੱਕ ਗੰਭੀਰ ਹਮਲਾ ਹੁੰਦਾ ਹੈ। ਤਾਂ ਉੱਥੇ ਹੀ ਹਾਲਾਂਕਿ ਘਟਨਾ ਦੇ ਵਿੱਚ ਕਿਸੇ ਨੂੰ ਸੱਟ ਨਹੀਂ ਲੱਗੀ, ਪਰ ਘਰ ਦਾ ਹਿੱਸਾ ਕਾਫੀ ਨੁਕਸਾਨਿਆ ਗਿਆ।